ਇੱਥੇ ਨੂੰ ਖਿਲਾਰੋ ਯਾਰ।
ਆਈ ਕਰੀ ਇਹਨਾਂ ਦੀ।
ਰਣਵੀਰ, ਇੱਧਰਲੇ ਪਾਸੇ ਹੋ ਜਾਓ ਯਾਰ। ਆ ਸਿੱਧੇ ਕਰੋ ਭਾਈ ਡੱਬੇ ਜੇ।
ਉਹਨੂੰ ਨਾਲ ਲਾ ਲਓ, ਤੁਸੀਂ ਇੱਧਰ ਹੋ ਜਾਓ।
ਯਾਰ, ਉਂਗਲ ਤਾਂ ਕਰਨਾ ਆ ਕਰੀ ਜਾਂਦਾ।
ਵਿੱਚ ਆਈ।
ਕੋਈ ਨਹੀਂ, ਹੱਥ ਹੀ ਆ ਗਿਆ।
ਉਹ ਬਾਬਾ ਨਹੀਂ ਨਾ, ਕੋਈ ਨਹੀਂ, ਸ਼ਾਰਟ।
ਚਲੋ ਲਿਆਓ ਜੀ, ਤੋਰੋ, ਲਿਆਓ ਜੀ, ਲਿਆਓ ਤੋਰ ਕੇ।
ਆਉਣ ਦਿਓ।
ਰਮਨ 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 ਰਮਨ।
ਤੇ ਕੁਝ ਮੁਲਾਜ਼ਮ ਮਿਲ ਕੇ ਔਰ ਕੁਝ ਡੀਸੀ ਆਫਿਸ ਦੇ ਮੁਲਾਜ਼ਮ ਮਿਲ ਕੇ ਲੋਕਾਂ ਤੋਂ ਸਿੱਧੇ ਹੀ ਪੈਸੇ ਲੈ ਕੇ ਸਿੱਧੇ ਦੋ ਨੰਬਰ 'ਚ ਲਾਇਸੈਂਸ ਬਣਾ ਰਹੇ ਸੀ, ਜਿਹੜਾ ਕਿ ਰਿਕਾਰਡ 'ਤੇ ਕਿਤੇ ਵੀ ਨਹੀਂ ਸੀਗੇ। ਉਹਨਾਂ 'ਚੋਂ ਜਿਹੜੀ ਇਹ ਪਰਚਾ ਦੇ ਕੇ ਇਨਵੈਸਟੀਗੇਸ਼ਨ ਕੀਤੀ ਤੇ ਤਿੰਨ ਅਰੈਸਟ ਹਜੇ ਤੱਕ ਅਸੀਂ ਕਰ ਚੁੱਕੇ ਹਾਂ, ਜਿਹਦੇ 'ਚੋਂ ਇੱਕ ਗੁਰਮੀਤ ਹੈਗਾ ਫੈਲੋਕੇ ਪਿੰਡ ਦਾ। ਇਹ ਜਿਹੜੇ ਆ ਜਿਵੇਂ ਪੋਟੈਂਸ਼ੀਅਲ ਜਿਹੜੇ ਕਸਟਮਰ ਹੁੰਦੇ ਸੀਗੇ, ਉਹਨਾਂ ਨੂੰ ਕਹਿੰਦਾ ਸੀ ਮੈਂ ਤੁਹਾਡਾ ਲਾਇਸੈਂਸ ਬਣਵਾ ਦੂੰਗਾ। ਇਹ ਫੌਜੀ, ਸਾਬਕਾ ਫੌਜੀ ਹੈਗਾ। ਇਹਦੇ ਕੁਝ ਪਹਿਲੇ ਫੌਜੀਆਂ ਨੇ ਲਾਇਸੈਂਸ ਵਗੈਰਾ ਬਣਾਏ ਸੀ। ਇਹਨੇ ਜਿਹੜੇ ਆ ਗਾਹਕ ਲਿਆਂਦਾ ਸੀਗਾ। ਗਾਹਕ ਲਿਆਉਣ ਤੋਂ ਬਾਅਦ ਅੱਗੇ ਮੁੰਡਾ ਜਿਹੜਾ ਇੱਥੇ ਲੱਗਿਆ ਹੁੰਦਾ ਸੀਗਾ ਮਨੀ
ਪਵਨਦੀਪ ਸਰ।
ਪਵਨਦੀਪ ਕਰਕੇ, ਉਹਦੇ ਨਾਲ ਕੰਟੈਕਟ ਕਰਦਾ ਸੀਗਾ। ਪਵਨਦੀਪ ਅੱਗੋਂ ਲੈ ਕੇ ਸ਼ਮਸ਼ੇਰ ਨਾਲ ਕੰਟੈਕਟ ਕਰਦਾ ਸੀ। ਸ਼ਮਸ਼ੇਰ ਜਿਹੜਾ ਹੈਗਾ ਉਹ ਸਟਿੱਕਰ ਵਗੈਰਾ ਅੰਦਰੋਂ ਕੱਢਦਾ ਸੀਗਾ। ਸ਼ਮਸ਼ੇਰ ਜਿਹੜਾ ਸੀਗਾ ਅੱਗੇ ਜਿਹੜਾ ਸੂਰਜ ਜਿਹਨਾਂ ਦਾ ਡਿਸਟ੍ਰਿਕਟ ਮੈਨੇਜਰ ਹੈਗਾ, ਡੀਐਮ ਜਿਹਨੂੰ ਕਹਿੰਦੇ ਆ, ਉਹ ਪਹਿਲੇ ਈਡੀਐਮ ਸੀ ਇੱਥੇ। ਕਿਸੇ ਸ਼ਿਕਾਇਤ ਕਰਕੇ ਜਦੋਂ ਡੀਐਮ ਬਦਲਿਆ ਸੀਗਾ ਤਾਂ ਇਹਦੀ ਟਰਾਂਸਫਰ ਉੱਥੇ ਕਰਤੀ ਸੀ, ਐਜ਼ ਡੀਐਮ ਇਹਨੂੰ ਪ੍ਰਮੋਟ ਕਰਤਾ ਸੀ। ਔਰ ਇਹ ਸਾਰੇ 1.5 ਤੋਂ 2 ਲੱਖ ਰੁਪਏ ਦੇ ਵਿੱਚ ਚਾਰਜ ਕਰਦੇ ਸੀ, ਜਿਹਦੇ ਚੋਂ 1 ਲੱਖ ਰੁਪਈਆ ਡੀਐਮ ਲੈਂਦਾ ਸੀ ਔਰ ਬਾਕੀ ਜਿਹੜੇ ਪੈਸੇ ਬਚਦੇ ਸੀ 50,000, 60,000, 70,000, ਉਹ ਸਾਰੇ ਥਰਡੀ ਜਿਹੜੀ ਸੀਗੇ, ਕੋਈ ਸਟਿੱਕਰ ਕੱਢਣ ਵਾਲਾ ਹੋ ਗਿਆ, ਕੋਈ ਕਸਟਮਰ ਲਿਆਉਣ ਵਾਲਾ ਹੋ ਗਿਆ, ਇਹ ਸਾਰੇ ਵੰਡਦੇ ਸੀ। ਔਰ ਇਹਨਾਂ ਦੀ ਹਜੇ ਤੱਕ ਜਿਹੜੇ ਫੋਨ ਤੋਂ, ਵੈਸੇ ਡੀਸੀ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਹੈ, ਉਹਨਾਂ ਦਾ ਜਿਹੜਾ ਕੰਪਿਊਟਰ ਵਗੈਰਾ ਉਹ ਅਸੀਂ ਸੀਜ਼ ਕਰ ਰਹੇ ਹਾਂ। ਤੇ ਹਜੇ ਤੱਕ 200 ਤੋਂ 250 ਲਾਇਸੈਂਸ ਜਿਹੜਾ ਹੈਗਾ ਇਹਨਾਂ ਦੇ ਮੋਬਾਈਲਾਂ ਤੋਂ ਜੋ ਅਸੀਂ ਕੀਤਾ ਇਹਨਾਂ ਦਾ ਫੋਰੈਂਸਿਕ, ਉਹਦੇ ਚੋਂ ਕੱਢ ਸਕੇ ਹਾਂ। ਬਾਕੀ ਡਿਟੇਲ ਇਨਵੈਸਟੀਗੇਸ਼ਨ ਔਰ ਚੱਲ ਰਹੀ ਹੈ ਇਹਨਾਂ ਦੀ, ਫਰਦਰ ਜਿਵੇਂ ਵੀ ਆਏਗਾ ਉਹ ਤੁਹਾਨੂੰ
ਸਰ, ਅਸਲਾ ਸ਼ਾਖਾ ਔਰ ਗਨ ਹਾਊਸ ਵਾਲੇ ਵਿੱਚ ਆਏ ਕੋਈ ਸਾਹਮਣੇ?
ਹਾਂ, ਹਜੇ ਤੱਕ ਰੋਲ ਨਹੀਂ, ਬਟ ਸਰਟਨਲੀ ਕੋਈ ਇਹਨਾਂ ਨੂੰ ਕਸਟਮਰ ਦੇਣ 'ਚ ਜਿਸ ਦਾ ਵੀ ਰੋਲ ਆਏਗਾ, ਉਹ ਜ਼ਰੂਰ ਉਹਨਾਂ ਨੂੰ ਐਕਸ਼ਨ ਹੋਏਗਾ ਉਹਨਾਂ ਤੋਂ।
ਪੁਲਿਸ ਇਨਕੁਆਰੀ ਕਿਵੇਂ ਕਰਦੇ?
ਸਰ, ਕਿੰਨੇ ਬੰਦੇ ਆਏ?
ਪੁਲਿਸ ਇਨਕੁਆਰੀ ਜਾਂ ਡੋਪ ਟੈਸਟ ਜਿਵੇਂ ਕਰਦੇ ਸੀ ਉਹ?
ਮੈਂ ਤੁਹਾਨੂੰ ਦੱਸਿਆ ਜੀ, ਹੁੰਦਾ ਹੀ ਕੁਛ ਨਹੀਂ ਸੀ। ਸਾਰਾ ਕੁਝ ਜਦੋਂ ਲਾਇਸੈਂਸ ਹੀ ਸਾਰਾ ਫੇਕ ਬਣਾ ਕੇ ਦੇਣਾ, ਜਾਅਲੀ ਲਾਇਸੈਂਸ ਬਣਾ ਕੇ ਦੇਣਾ, ਉਹਨਾਂ ਨੂੰ ਇਹ ਕਹਿ ਦੇਣਾ ਵੀ ਤੁਸੀਂ ਬਸ ਪੈਸੇ ਦੇ ਦਿਓ, ਲਾਇਸੈਂਸ ਤੁਹਾਨੂੰ ਘਰੇ ਮਿਲ ਜੂਗਾ। ਉਹ ਜਿਹੜਾ ਉਹਦੇ 'ਚ ਇੱਕ ਮੁੰਡਾ ਇਹਦੇ 'ਚ ਹੋਰ ਹੈ ਜੀ, ਰਾਘਵ ਕਪੂਰ ਕਰਕੇ, ਉਹ ਵੀ ਡੀਸੀ ਆਫਿਸ ਦੇ ਆ। ਉਹ ਇਹਨਾਂ ਨੂੰ ਬਣਾ ਕੇ, ਸਟਿੱਕਰ ਬਣਾ ਕੇ ਭੇਜ ਦਿੰਦਾ ਸੀਗਾ। ਉਹ ਸਟਿੱਕਰ ਨੂੰ ਕੀ ਮੈਨੂਪਲੇਟ ਕਰਦੇ ਸੀਗੇ, ਕਿਵੇਂ ਕਰਦੇ ਸੀ, UID number ਦੇ ਵਿੱਚ ਜਿਵੇਂ 16 ਡਿਜਿਟ ਦਾ ਕੋਈ UID number ਹੈ, ਉਹਦੇ ਵਿੱਚ ਦੋ ਅਲਫਾ ਉਹਦੇ 'ਚ ਨੂਮੈਰਿਕ ਬਦਲ ਦੇਣੇ, ਉਹ ਬਦਲ ਕੇ ਤਾਂ ਉਹ ਨਵਾਂ ਹੀ ਇੱਕ ਆਪਣੇ ਵੱਲੋਂ ਹੀ UID number create ਕਰ ਲੈਣਾ। ਇਹ ਬੜਾ ਵੱਡਾ ਇਹ ਸਕੈਂਡਲ ਹੈ ਜਿਹੜਾ ਇੱਥੇ ਪਹਿਲੇ ਵੀ ਅਸਲਾ ਲਾਇਸੈਂਸਾਂ ਨੂੰ ਲੈ ਕੇ ਰੌਲੇ ਪੈਂਦੇ ਰਹੇ ਆ, ਬਟ ਇਹ ਤਾਂ ਐਤਕੀ ਜਿਹੜੀ ਪ੍ਰਾਈਵੇਟ ਕੰਪਨੀ ਨੂੰ ਠੇਕਾ, ਇਹਨਾਂ ਦੇ ਹੀ ਸਾਰੇ ਬੰਦੇ ਤੇ ਡੀਸੀ ਆਫਿਸ ਵਾਲੇ ਮਿਲ ਕੇ ਹੀ ਇਹ ਸਾਰਾ ਰੈਕੇਟ ਚਲਾ ਰਹੇ ਸੀ।
ਸਰ, ਕਿੰਨੇ ਕੁ ਬਣਾ ਚੁੱਕੇ ਹੁਣ ਤੱਕ ਜਾਅਲੀ ਹੈ?
ਹੈ ਜੀ?
ਕਿੰਨੇ ਕੁ ਬਣਾ ਚੁੱਕੇ ਜਾਅਲੀ ਲਾਇਸੈਂਸ?
ਹਜੇ ਤੱਕ ਤਾਂ ਦੇਖੋ, ਜਦੋਂ ਤੱਕ ਉਹ ਸਾਡੀ ਹੁਣ ਕੰਪਿਊਟਰਸ ਵਗੈਰਾ ਤੋਂ ਅਸੀਂ ਕੱਢਾਂਗੇ ਡਿਟੇਲਸ ਵਗੈਰਾ ਜਿਹੜੀ ਹੋਈ ਮਿਲੇਗੀ, ਬਟ ਜਿਹੜੇ ਹਜੇ ਇਹਨਾਂ ਦੇ ਫੋਨਸ ਵਗੈਰਾ ਅਸੀਂ ਫੋਰੈਂਸਿਕ ਕੀਤੇ ਆ, ਉਹਨਾਂ ਤੋਂ 200 ਤੋਂ 250 ਦੇ ਵਿੱਚ ਸਾਨੂੰ ਜਿਹੜੇ ਆ ਨਾਮ ਔਰ ਲਾਇਸੈਂਸਸ ਵਗੈਰਾ ਦੇ ਰੈਫਰੈਂਸਸ ਮਿਲੇ ਆ। ਬਾਕੀ ਅਸੀਂ ਕਲੀਅਰ ਕਰ ਦਾਂਗੇ।
ਸਰ, ਇਹ ਜਿਹੜੇ ਲਾਇਸੈਂਸ ਜਾਰੀ ਹੋਏ, ਇਹਨਾਂ ਨੇ ਅਗਾਂਹ ਵੈਪਨ ਵਗੈਰਾ ਵੀ ਇਹਨਾਂ ਨੇ ਬਾਏ ਕਰ ਲਏ ਹੋਣਗੇ ਕਿ ਨਹੀਂ ਇਹਦੀ ਜਾਂਚ?
ਬਿਲਕੁਲ ਜੀ, ਜਿਹਨੇ ਲਾਇਸੈਂਸ ਬਣਾਉਣਾ, ਪੈਸੇ ਖਰਚਣੇ, ਉਹਨੇ ਵੈਪਨ ਤਾਂ ਬਾਏ ਕਰਨਾ ਹੀ ਹੈ ਔਰ ਕਿਤੇ ਨਾ ਕਿਤੇ ਗਨ ਹਾਊਸਾਂ ਵਾਲਿਆਂ ਦਾ ਵੀ ਰੋਲ ਹੋਏਗਾ।
ਜੀ।
ਔਰ ਮੈਂ ਤਾਂ ਇਹੀ ਇਹ ਪ੍ਰੈਸ ਕਾਨਫਰੰਸ ਦੇ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਕੁਝ ਲੋਕਾਂ ਨੇ ਇਹਨਾਂ ਦੇ ਕੰਟੈਕਟ 'ਚ ਸੀਗੇ ਔਰ ਲਾਇਸੈਂਸ ਬਣਾਏ ਆ, ਅਣਜਾਣਪੁਣੇ 'ਚ ਉਹਨਾਂ ਨੇ ਬਣਵਾ ਲਏ, ਮੇਬੀ ਕਿ ਉਹਨਾਂ ਨੂੰ ਨਹੀਂ ਪਤਾ ਕਿ ਇਹ ਫੇਕ ਹੈਗੇ ਆ, ਉਹ ਅੱਗੇ ਆ ਕੇ ਆਪ ਦੇ ਆਪ ਹੀ ਜਿਹੜੇ ਲਾਇਸੈਂਸ ਆਪਣੇ ਆ ਉਹ ਸਰੈਂਡਰ ਕਰ ਦੇਣ ਔਰ ਜਾਂ ਵੈਰੀਫਾਈ ਕਰਵਾ ਲੈਣ ਡੀਸੀ ਆਫਿਸ ਤੋਂ ਕਿ ਇਹ ਲਾਇਸੈਂਸ ਐਗਜ਼ਿਸਟ ਕਰਦਾ ਕਿ ਨਹੀਂ ਕਰਦਾ। ਨਹੀਂ ਜੇ ਅਸੀਂ ਜਦੋਂ ਜੇ ਵੈਰੀਫਾਈ ਕਰਕੇ ਅਸੀਂ ਫੜਾਂਗੇ, ਫਿਰ ਪੂਰਾ ਇਹਨਾਂ 'ਤੇ ਐਕਸ਼ਨ ਹੋਏਗਾ।
ਸਰ, ਕਿੰਨੇ ਟੋਟਲ ਬੰਦੇ ਪਾਏ ਗਏ ਇਹ 'ਚ?
ਇਹਦੇ 'ਚ ਹਜੇ ਤੱਕ ਤਾਂ ਸਾਡੇ ਕੋਲ ਸਾਹਮਣੇ ਸੱਤ ਬੰਦੇ ਆਏ ਆ ਜੀ, ਬਟ ਹੋ ਸਕਦਾ ਅੱਗੇ ਹੋਰ ਵੀ ਦੀ ਇਨਵੋਲਵਮੈਂਟ ਵੀ ਹੋ, ਡੀਸੀ ਆਫਿਸ ਵਾਲੇ ਜਾਂ ਕੰਪਨੀ ਦੇ ਕੁਝ ਬੰਦੇ ਹੋਰ ਵੀ ਇਨਵੋਲਵਮੈਂਟ ਹੋਏਗੀ ਇਹਦੇ 'ਚ। ਬਟ ਸੱਤ ਬੰਦੇ ਅਸੀਂ ਪਿਨ ਪੁਆਇੰਟ ਕਰ ਲਏ, ਜਿਨ੍ਹਾਂ 'ਚੋਂ ਤਿੰਨ ਅਸੀਂ ਅਰੈਸਟ ਕਰ ਲਏ।
ਸਰ, ਹੁਣ ਕਿੰਨੇ
ਸਰ, ਕਿੰਨੇ ਟਾਈਮ ਤੋਂ ਇਹ ਕਾਰੋਬਾਰ ਕਰ ਰਹੇ ਆ ਜੀ, ਕੁਝ ਆਇਆ ਸਾਹਮਣੇ ਜੀ?
ਦੇਖੋ, ਇਹਦੇ 'ਚ ਹਜੇ ਤੱਕ ਤਾਂ ਇਹ ਕੋਈ ਕਹਿੰਦਾ ਮੈਂ 15 ਕਸਟਮਰ ਦਿੱਤੇ ਆ, ਜਿਵੇਂ ਗੁਰਮੀਤ ਕਹਿੰਦਾ, ਇਹ ਹੋਰਾਂ ਨਾਲ ਵੀ ਕੰਮ ਕਰਦੇ ਸੀ। ਜਿਵੇਂ ਜਿਵੇਂ ਸਾਡੀ ਇਨਵੈਸਟੀਗੇਸ਼ਨ ਚੱਲੇਗੀ, ਅੱਗੇ ਪਤਾ ਲੱਗੇਗਾ ਕਿ ਇਹ ਸਾਲ ਤੋਂ ਚੱਲ ਰਿਹਾ ਸੀ ਜਾਂ 6 ਮਹੀਨੇ ਤੋਂ ਚੱਲ ਰਿਹਾ ਸੀ ਜਾਂ 8 ਮਹੀਨੇ ਤੋਂ ਚੱਲ ਰਿਹਾ ਸੀ। ਮੇਬੀ ਕਿਤੇ ਨਾ ਕਿਤੇ ਇਹਨਾਂ ਦਾ ਜਿਹੜਾ ਮੇਨ ਜਿਹੜਾ ਸੂਰਜ ਕਿੰਗ ਪਿਨ ਹੈਗਾ, ਉਹ ਡੀਐਮ ਹੈ, ਉਹਦੇ ਆਉਣ 'ਤੇ ਹੀ ਪਤਾ ਲੱਗੇਗਾ ਕਿ ਹੋਰ ਕੌਣ ਇਨਵੋਲਵਡ ਹੈ।
ਜੀ।
ਜਿੰਨਾ ਕੁ ਇਹਨਾਂ ਨੂੰ ਪਤਾ, ਜਿੱਥੇ ਹਰ ਜਗ੍ਹਾ ਕੱਟ ਆਫ ਸੀਗਾ, ਇਹਨਾਂ ਦੇ ਮੁਤਾਬਕ ਤਾਂ ਇਹ ਤਿੰਨ ਜਣੇ ਅਸੀਂ ਜਿਹੜੇ ਆ ਹਿਰਾਸਤ 'ਚ ਲੈ ਲਏ।